ਬਾਈ ਕਿਹੜੀ ਕੰਟਰੀ ਤੇ ਆਏ? ਬੰਗਲਾਦੇਸ਼ ਤੇ ਆਏ।
ਆਹ ਕਿੰਨੀ ਖਾਧੀ?
ਉਹ ਬਾਈ ਫੁਆਰਾ ਤੇਰਾ ਬਾਹਰ ਤੱਕ ਆਉਂਦਾ। ਬਹੁਤ ਬੁਰਾ ਹਾਲ ਆ ਬਾਈ।
ਇਹ ਤਾਂ ਉਹ ਕੰਮ ਹੈ ਵੀ ਜੰਗਲ ਮਨ ਮੋਟਰਸਾਈਕਲ ਲੈ ਕੇ ਜਾਣ ਵਾਲਾ ਕੰਮ ਹੈ।
ਹਾਂ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਮੀਂਹ ਪੈ ਰਿਹਾ ਬਾਈ ਸਵੇਰੇ ਵੀ, ਡੇਲੀ ਪੈ ਜਾਂਦਾ ਸਰ?
ਸਤਿ ਸ਼੍ਰੀ ਅਕਾਲ ਜੀ। ਡੇਲੀ ਪੈ ਜਾਂਦਾ ਮੀਂਹ ਯਾਰ ਹੁਣ ਤਾਂ।
ਚਲੋ ਫਾਇਦਾ ਵੀ ਹੈਗਾ ਬਾਈ ਮੀਂਹ ਦਾ, ਥੋੜਾ ਨੁਕਸਾਨ ਵੀ ਹੈਗਾ, ਚਿਕੜੀ ਜਿਹੀ ਹੋ ਜਾਂਦੀ, ਖੇਤ ਖੂਤ ਨੂੰ ਜਾਣਾ ਔਖਾ ਹੋ ਜਾਂਦਾ।
ਹੈ ਤਾਂ ਫਾਇਦਾ ਬਾਈ। ਸਹੀ ਗੱਲ ਆ। ਚੱਲ ਆਏ ਆ,
ਬਾਕੀ ਬਾਈ ਸੂਏ ਬਾਰ ਵਾਲੇ ਖੇਤਾਂ 'ਚ ਆਏ ਆ, ਇੱਥੇ ਪਾਉਣਾ ਡਾਇਆ ਹੁਣ ਦੇਖ।
ਚੱਲ ਆਇਆ, ਠੰਡਾ ਜਿਹਾ ਹੋ ਜਾਂਦਾ ਹੈ।
ਹਾਂ, ਡਾਇਆ ਪਾਉਣਾ, ਦੇਖਣਾ ਹੈ ਵੀ ਡੱਕਾ ਖੜਾ ਹੋ ਗਿਆ ਬਾਈ। ਹੋ ਗਏ ਤਕਰੀਬਨ
ਹੁਣ ਤਾਂ ਇੱਕ ਹਫ਼ਤਾ ਐਂ ਰਹਿਣਾ ਮੈਨੂੰ ਲੱਗਦਾ ਯਾਰ।
ਹਫਤਾ ਮੀਂਹ ਪੂਰਾ ਦੱਸਿਆ ਪਿਆ।
ਇੱਕ ਹਫ਼ਤਾ।
4 ਕੁ ਦਿਨ ਹੋ ਗਏ ਬਾਈ ਆ ਜੀਰੀ ਲਾਈ ਨੂੰ ਆਪਣੀ ਨੂੰ, ਧਾਨ ਜਿਹੜੇ ਲਾਏ ਪਏ ਆ। ਹਫਤੇ ਦੇ ਵਿੱਚ ਕਹਿਣ ਦੇ ਭਾਵ ਡੱਕਾ ਸਿੱਧਾ ਹੋ ਜਾਂਦਾ, ਫਿਰ ਜਿਹੜਾ ਡਾਇਆ ਪਾਉਂਦੇ ਆ ਆਪਣਾ ਵਧੀਆ ਰਹਿੰਦਾ। ਉਹ ਘੱਟ ਥੋੜ੍ਹਾ ਜਿਹਾ ਆਪਾਂ ਨੇ ਘੱਟ ਪਾਣੀ 'ਚ ਪਾਉਣਾ ਬਾਈ, ਉਹਦੇ ਬਾਅਦ ਮੈਂ ਪਾਣੀ ਸੁਕਾ ਦੇਣਾ ਡਾਇਆ ਪਾ ਕੇ।
ਸਹੀ ਗੱਲ। ਹੂੰ।
ਦਵਾਈ ਵਾਲਾ ਕੋਰਸ ਪੂਰਾ ਹੋ ਗਿਆ। ਉੱਦਾਂ ਬੋਦੀਆਂ ਹੀ ਐਂ ਖੜੀਆਂ ਹੋ ਗਈਆਂ ਧਾਨਾਂ ਦੀਆਂ।
ਮੀਂਹ ਜਿਹੜਾ ਸਵੇਰੇ ਸਾਜਰੇ ਝੱਟ ਝੱਟ ਲਾ ਕੇ 10 11 ਵਜੇ ਹਟ
ਹਾਂ, ਉਧਰ ਬਾਈ ਉਹ ਭੂਰੀ ਬਾਈ ਨੇ ਲਾਤੀ 26, ਉਹ ਜਿਹੜਾ ਰੇੜੇ ਵਾਲੀ ਸਾਈਡ।
ਤੇ ਹਿਸਾਬ ਨਾਲ ਸਵੇਰੇ ਪੈਂਦਾ ਐਂ ਲੱਗਦਾ ਹੁੰਦਾ ਵੀ ਸ਼ਾਮ ਤੱਕ ਕਿਹੜਾ ਹਟਣਾ।
ਬਾਕੀ ਜਿਹੜੀ ਪਨੀਰੀ ਰਹਿੰਦੀ ਤੀ ਉਹ ਭੂਰੀ ਪੱਟਣ ਲੱਗਿਆ ਵਾ ਤਾਂ ਪਾਉਣੇ ਤੇ। ਬਾਕੀ ਜਿੰਨੀ ਕੁ ਪੱਟੀ ਤੀ ਉਹਨਾਂ ਨੇ ਬੰਦਿਆਂ ਨੇ ਕੀਲਾ ਲਾਤਾ, ਬਾਕੀ ਜਿਹੜੀ ਰਹਿੰਦੀ ਉਹ ਅੱਜ ਪੱਟ ਲੈਣੀ। ਤੇ ਜਦੋਂ ਆਪਣਾ ਖੇਤ ਵਿਹਲਾ ਹੋ ਗਿਆ ਆਪਾਂ ਦੇਖਦੇ ਉੱਥੇ ਕਿਹੜਾ ਬੀਜ ਲਾਉਂਗੇ ਬਾਈ। ਖੱਤੀ 'ਚ ਉੱਥੇ ਹੋਰ ਬੀਜ ਲਾਉਂਗੇ ਕੋਈ 26 ਤੇ ਉੱਥੇ 26 ਐਨ ਪੂਰੀ ਲੈਰੀ ਹੈ, ਲਾਉਣ ਨੂੰ ਵੀ 26 ਵਧੀਆ ਹੈ।
ਹੂੰ।
ਫਸਟ ਟਾਈਮ ਦੀ ਲੱਗੀ ਵੀ 26 ਵੀ ਝਾੜ ਪੂਰਾ ਦਿੰਦੀ। ਹਾਂ, ਕਿਆ ਕਹਿੰਦਾ?
ਹਾਂ, ਸਹੀ ਗੱਲ ਆ। ਜਿਹੜੇ ਹਿਸਾਬ ਨਾਲ ਸਵੇਰੇ ਮੀਂਹ ਪੈਂਦਾ ਐ ਲੱਗਦਾ ਵੀ ਸ਼ਾਮ ਵੀ ਹੁਣ ਨਹੀਂ ਹਟਦਾ ਹੈਗਾ ਇਹ, ਹਨਾ।
ਪਰ ਇੱਕ ਹੈ ਬਾਈ, ਰਾਤ ਨੂੰ ਝੱਟ ਲੈ ਜਾਂਦਾ ਏ। ਮੈਂ ਕਹਿੰਦਾ ਹੁਣ ਵੀ ਬੱਦਲ ਜਾ ਰਹੇ ਪਰੇ ਨੂੰ, ਦੇਖੀ ਬੱਦਲ ਜਾ ਰਹੇ ਪਰੇ ਨੂੰ।
ਹੁਣ ਵੀ ਆਉਂਗਾ, ਆ ਜਾਣਾ। ਜਾ ਰਿਹਾ ਉਹ ਦੇਖ, ਆਉਂਗਾ ਵੀ।
ਹਾਂ, ਆਹ ਦੇਖੋ ਬਾਈ ਬੱਦਲ ਪਰੇ ਨੂੰ ਜਾ ਰਹੇ ਆ।
ਮੈਨੂੰ ਲੱਗਦਾ ਤਿਆਰੀ ਆ ਮੀਂਹ ਦੀ, ਜਿਹੜੇ ਹਿਸਾਬ ਨਾਲ ਬੱਦਲ ਖਾਸਾ ਹੋ ਗਿਆ।
ਹੈਂ, ਰਾਤੇ ਰਾਤ ਕਰੂਗਾ ਕੁਛ ਇਹ?
ਕਰ ਦੇਣੇ, ਪਹਿਲੇ ਹੀ ਕਰ ਦੇਣੇ ਉਹ ਲੱਗਦਾ ਅੱਜ।
ਆਹ ਦੇਖੋ ਬਾਈ, ਆਹ ਬੱਦਲ ਜਾ ਰਿਹਾ ਏ।
ਇਹ ਪਤਾ ਨਹੀਂ
ਰੋਡੀ ਕਹਿੰਦਾ ਰਾਤੇ ਰਾਤ ਹੋ ਸਕਦਾ ਕੁਛ, ਪਾਰਟੀ ਹੋ ਸਕਦੀ ਹੈ।
ਹੋ ਸਕਦਾ, ਹੋ ਸਕਦੀ ਪਾਰਟੀ।
ਰੋਡੀ ਗੱਲ ਸੁਣ ਲੈ ਮੇਰੀ, 2 ਪੀਪੇ ਤੇਲ ਦੇ ਲਿਆ, ਕਿਲੋ ਮੈਦਾ ਲਿਆ, ਆਪਣੇ ਰੋਜ਼ੇ ਕਚੌਰੀਆਂ ਕੱਢ ਕੇ ਖਾਈਏ।
ਬਸ ਐਡਾ
ਆਂਦਾ ਏ ਇੱਕ ਦਿਨ ਕਚੌਰੀਆਂ, ਬੇਸਣ ਲਿਆ, ਬ੍ਰੈਡ ਪਕੌੜੇ, ਜੋ ਜੀ ਕਰਦਾ ਕੱਢ ਕੱਢ ਖਾਈ ਜਾ।
ਐਨਾ ਖਰਚਾ ਕਿਹੜਾ ਕਰੂਗਾ ਇੰਨਾ ਖਰਚਾ ਕਿਹੜਾ ਕਰੂਗਾ?
ਠੀਕ ਹੈ। ਕੌਣ ਖਰਚਾ ਕਰ ਤੂੰ ਕਰੂਗਾ।
ਇੰਨਾ ਖਰਚਾ ਨਹੀਂ ਕਰੂਗਾ, ਦਿਹਾੜੀਦਾਰ ਬੰਦੇ ਆ।
ਚੱਲੀਏ, ਚੱਲਦੇ ਬਾਈ ਬਾਕੀ ਪਿੰਡ।
ਹੋਰ ਯਾਰ, ਹੋਰ ਘਰਾਂ ਬੈਠੇ ਨੂੰ ਇੰਨੇ ਮੀਂਹ ਮਾਰਦੇ ਯਾਰ।
ਹੈਂ, ਚੱਲ ਕੋਈ ਨਹੀਂ, ਕਹਿੰਦੇ ਜੋ ਰੱਬ ਕਰਦਾ ਚੰਗਾ ਹੀ ਕਰਦਾ ਕਿ ਨਹੀਂ।
ਹੈਂ, ਸਹੀ ਗੱਲ ਆ। ਹਾਂ,
ਬਾਕੀ ਰਾਏ ਦੇਖ ਲੈ ਰੋਡੀ, ਪੈਸਾ ਤਾਂ ਜਿੰਨਾ ਮਰਜ਼ੀ ਕਮਾ ਲਓ, ਕਹਿੰਦੇ ਘੱਟੇ ਲੱਗੀ ਜਾਂਦਾ, ਘੱਟੇ ਲੱਗੀ ਜਾਂਦਾ, ਕਰੇ ਘਾਟ ਪੂਰੀ ਹੋਈ ਇਹਦੀ।
ਲੱਗੀ ਜਾਂਦਾ, ਪੱਕੀ ਗੱਲ ਆ। ਕੋਈ ਨੀ ਘਾਟ
ਰੋਟੀ ਮਿਲੀ ਜਾਵੇ 2 ਟਾਈਮ ਦੀ ਬਸ, ਹੋਰ ਕੁਛ ਨਹੀਂ ਚਾਹੀਦਾ ਬਾਈ।
ਰੋਟੀ ਮਿਲੀ ਜਾਵੇ ਉਹੀ ਬਹੁਤ ਆ ਬਸ। ਹਾਂ।
ਇਹ ਬੱਦਲ ਜਾ ਰਿਹਾ ਇੱਧਰ ਨੂੰ, ਕੁਛ ਕਰੂਗਾ। ਬਾਕੀ ਪ੍ਰੋਜੈਕਟ ਸਾਨੂੰ ਪਿੰਡ ਦੇ ਆ ਕੇ ਦਿਖਾਉਂਦੇ ਆ। ਚੱਲ ਵੀ ਰੋਡੀ ਚੱਲੀਏ। ਲਓ ਜੀ ਬਾਈ, ਮੀਂਹ ਤੇ ਬਾਰਵਾਂ ਆਹ ਹਾਲ ਹੋ ਜਾਂਦਾ ਏ। ਲੈ ਵੀ ਫੜ ਮੁੰਡਿਆ,
ਸਤਿ ਸ੍ਰੀ ਅਕਾਲ ਜੀ ਭਾਈ।
ਕਹਿੰਦੇ ਖੇਤ ਨੂੰ ਜਾਣਾ ਵੀ ਔਖਾ ਹੋ ਜਾਂਦਾ ਏ, ਰਸਤਿਆਂ ਦਾ ਬੁਰਾ ਹਾਲ।
ਬਹੁਤ ਔਖਾ ਹੀ ਬਾਈ, ਬੁਰਾ ਹਾਲ ਆ ਰਸਤਿਆਂ ਦਾ ਬਾਈ।
ਰਾਜੂ ਇਹਦਾ ਲੁੱਕ ਪਏ ਤੇ ਹੀ ਲੋਟ ਆਉਣਾ ਬਾਈ, ਹੈ ਲੁੱਕ ਪਏ ਤੇ ਹੀ ਲੋਟ ਆਉਣਾ ਰੋਟੀ ਦਾ।
ਰਾਜੂ ਨੇ ਜੇ ਬਾਈ ਧੱਕਾ ਲਾ ਕੇ ਰੇਹੜੀ ਨੂੰ ਆਉਂਦੇ ਆ।
ਆਹ ਦੇਖ ਲਓ ਬਾਈ, ਇਹ ਰੋਜ਼ ਮੀਂਹ ਪਈ ਜਾਣਾ, ਆਹ ਕੰਮ ਹੋਈ ਜਾਣਾ, ਟਰੈਕਟਰ ਲੰਘੀ ਜਾਂਦੇ, ਝਗੜੀ ਹੋ ਜਾਂਦੀ ਹੈ।
ਬਹੁਤ ਬੁਰਾ ਹਾਲ ਆ ਬਾਈ, ਦੇਖ ਲੈ।
ਇਹ ਤਾਂ ਫੇਰ ਵੀ ਸੁੱਕ ਗਏ, ਸਵੇਰੇ ਮੋਟਰਸਾਈਕਲ ਐਂ ਕਰਦਾ ਜਾਂਦਾ ਨਾਗ ਮੰਗਣ।
ਬਹੁਤ ਬਹੁਤ ਬੁਰਾ। ਅੱਛਾ।
ਬਾਈ ਪਨੀਰੀ ਬਹੁਤ ਟੌਪ ਦੀ ਹੈ, ਜੇਸੀਬੀ ਲਿਆਵਾਂ ਪੱਟਣ ਨੂੰ। ਮੋਟੀ ਪਨੀਰੀ ਹੈ ਜਗਰੀ। ਆਹ ਦੇਖੋ ਉਰੇ ਬਹੁਤ ਬੁਰਾ ਹਾਲ ਹੈ ਉਹਦੀ, ਉਰੇ ਬੁਰਾ ਹਾਲ ਹੈ।
ਹੈਂ? ਹਾਂ, ਬਹੁਤ ਬੁਰਾ ਹਾਲ ਆ ਬਾਈ।
ਉਰੇ ਮੋਟਰਸਾਈਕਲ ਹੀ ਲੰਘਦਾ ਇਹ।
ਇਹਦਾ ਬਾਈ ਪੱਕੀ ਕਰਨੀ ਚਾਹੀਦੀ ਸਰਕਾਰ ਨੂੰ।
ਹਾਂ ਦੇਖ ਤਾਂ
ਹਾਂ, ਪੱਕੀ ਕਿੱਥੇ ਕਰ ਦੂਗੀ ਸਰਕਾਰ।
ਦੇਖ ਤਾਂ ਸਹੀ ਹੈ ਬੁਰਾ ਹਾਲ।
ਬਹੁਤ ਬੁਰਾ ਹਾਲ ਆ ਬਾਈ।
ਦੇਖ ਲੈ
ਇਹ ਤਾਂ ਬਾਈ 2-4 ਦਿਨ ਮੀਂਹ ਹੋਰ ਪੈ ਲਿਆ, ਇੱਧਰ ਨੂੰ ਰਸਤਾ ਹੀ ਬੰਦ ਹੋ ਜਾਣਾ, ਬਲੌਕ ਹੋ ਜਾਣਾ।
ਆ ਲੈ ਲਾ, ਜਿੱਥੇ ਨੂੰ ਮੋਟਰਸਾਈਕਲ ਲੰਘੀ ਜਾਂਦੇ ਆ, ਟਰੈਕਟਰ ਜਾਂ ਕੋਈ ਵੀ ਚੀਜ਼ ਮਿੱਟੀ ਚੱਕੀ ਜਾਂਦੇ ਟਾਇਰ।
ਇਹਦਾ ਪਾ ਵਾਲ ਕੇ ਨੂੰ ਘੁੰਮ ਕੇ ਆਉਣਾ ਪਏਗਾ ਨਾ ਬਾਈ।
ਲੈ ਹੁਣ ਜਿਹਦੇ ਖੇਤ ਆ ਉਹਨੂੰ ਤਾਂ ਆਉਣਾ ਹੀ ਪੈਣਾ।
ਹਾਂ ਹਾਂ, ਉਹ ਤਾਂ ਹੈ। ਉਹ ਫਿਰ ਟਰੈਕਟਰ ਪਰ ਆਉਣਾ ਪਏਗਾ ਨਾ, ਕੁਛ ਵੀ ਕੱਖ ਕੁੱਖ ਲੈਣਾ।
ਯਾਰ ਆਇਆ ਸਵੇਰੇ ਮੈਂ ਤੁਰ ਕੇ ਹੀ ਆਇਆ, ਸਵੇਰੇ ਮੋਟਰਸਾਈਕਲ ਵੀ ਨਹੀਂ ਆਇਆ ਜ਼ਿਆਦਾ ਗਿੱਲੀ ਦੀ।
ਅੱਛਾ ਅੱਛਾ।
ਆ ਦੇਖ ਲੈ ਤੂੰ,
ਬਹੁਤ ਬੁਰਾ ਹਾਲ ਆ ਬਾਈ।
ਇਹ ਤਾਂ ਉਹ ਕੰਮ ਹੈ ਵੀ ਜੰਗਲ ਵਨ ਮੋਟਰਸਾਈਕਲ ਲੈ ਕੇ ਜਾਣ ਵਾਲਾ ਕੰਮ ਹੈ।
ਹਾਂ, ਬਸ ਬਸ ਬਸ, ਸਹੀ ਗੱਲ ਆ ਤੇਰੀ,
ਲੈ ਹੁਣ ਇੱਥੇ ਨੂੰ ਦੇਖ ਲੈ, ਕੋਈ ਰਸਤਾ ਨਹੀਂ ਹੈਗਾ, ਹੁਣ ਗੱਭੇ ਨੂੰ ਕੱਢਣਾ ਪੈਣਾ ਇੱਥੇ।
ਸਹੀ ਗੱਲ ਆ। ਫੋਨ ਆ ਗਿਆ ਕਿਸੇ ਦਾ।
ਲੋ ਜੀ ਬਾਈ, ਬੰਦਾ ਨਹੀਂ ਪਛਾਣ ਹੁੰਦਾ। ਆ ਲਫਾਫੇ ਨੂੰ ਕਿਆ ਹੋ ਗਿਆ? ਪੂਰੀ ਇਹ ਮਾਸਕ ਹੈ,
ਉਹ ਹੈ ਨਹੀਂ ਦਾ ਰੁਮਾਲ ਭੁੱਲਿਆ, ਹਿਲਾ ਲਿਆ।
ਮਾਸਕ ਮਾਸਕ ਹੁੰਦਾ ਕਿ ਮਾਸਕ ਹੁੰਦਾ?
ਜੋ ਮਰਜੀ ਕਹਿ ਲਾ।
ਇਹ ਬਾਈ ਸਾਡਾ ਦੇਸੀ ਹਥਿਆਰ ਹੈ।
ਆਹ ਤਾਂ ਮੱਕੀ ਛੋਟੀ ਆ, ਉਹਦੇ ਵਿੱਚ ਤਾਂ ਦਿਖਦੀ ਨਹੀਂ ਤੈਨੂੰ।
ਹਾਂ ਪੂਰੀ ਕਿਹੜੀ ਕਰੀ ਇਹ?
ਗੁੰਡੀ ਦੀ ਆ।
ਹੁੰਡੀ ਦੀ। ਬਾਈ ਸਪਰੇਅ ਕਰਦਾ ਮੁੰਡਾ। ਪੂਰੀ ਰੁਮਾਲ ਵੀ ਗਿੱਲਾ ਹੋ ਜਾਂਦਾ ਭਰਾਵਾ, ਇਹ ਚੀਜ਼ ਹੋਰ ਹੈ। ਉਹ ਚੱਲ ਲੇਬਰ ਦੇਖਿਆ ਹੀ ਇਹ ਭਾਈ। ਪੂਰੀ ਨੂੰ ਬਾਈ ਲੇਬਰ ਨਹੀਂ ਮਿਲੀ ਹੈਗੀ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਲੇਬਰ ਲੱਭ ਕੇ ਆਉਣੀ ਅਸੀਂ, ਪੰਜ ਚਾਰ ਪਾਰਟੀਆਂ ਕੋ ਜਾ ਕੇ ਆਉਣਾ। ਹੁਣ ਪਨੀਰੀ ਪੜਦੇ ਆ ਇਹ, ਜੇ ਮਿਲੇ ਜਾਵੇ ਹੈ ਮਿੰਤਾ ਤਰਲੇ ਕਰਕੇ। ਕੱਦੂ ਹੋ ਗਿਆ ਸਾਰਾ ਹੀ, ਕੱਦੂ ਵੀ ਇਹੋ ਜਿਹੇ ਤਰੀਕੇ ਕਰਿਆ ਬਾਈ, ਰੂਟਾਵੀਟਰ ਵੀ ਧੋਤਾ ਜਾ ਕੇ ਵੀ ਪਤਾ ਵੀ ਨਾ ਲੱਗੇ ਕਿਹੜਾ ਸੁਹਾਗਾ ਹੀ ਮਾਰਿਆ।
ਤੈਨੂੰ ਪਤਾ ਨੀ ਲੱਗਿਆ?
ਬਹੁਤ ਐਡਵਾਂਸ ਆ ਪੂਰੀ ਯਾਰ। ਜੇ ਇੱਕ ਵਾਰ ਮਿੱਟੀ ਜੰਮੀ ਪਈ ਰਹਿ ਜਾਵੇ ਉਤਰਦੀ ਨਹੀਂ ਫਿਰ।
ਹੈਂ?
ਤੇਰੇ ਮੋਟਰ ਦਾ ਕਰਕੇ ਫਾਇਦਾ ਏ, ਸਮਰਸੀਬਲ ਕਰਕੇ।
ਕਿੰਨੇ ਪੰਪ ਰਹਿ ਗਏ?
ਇੱਕ
ਜਾਣਾ ਭਾਈਆਂ ਕੋ ਫਿਰ
ਜਾਉਂਗੇ ਨਹੀਂ ਹੋਇਆ ਹੋਣਾ ਉਹਨਾਂ ਨੇ।
ਪੂਰੀ ਫੁਹਾਰਾ ਬਹੁਤ ਆ ਨਹੀਂ ਉਜਲਦਾ।
ਡਬਲ ਆ, ਡਬਲ ਬੈਟਰੀ ਆ।
ਆਹੋ ਮੈਂ ਕਿਹਾ ਮੇਰੇ ਤੱਕ ਆਇਆ, ਦੇਖ ਲੈ ਫਾਂਟ ਬਹੁਤ ਖਿੱਚਦੀ ਆ।
10 ਫੁੱਟ ਦੀ ਬਾਣ ਆ, 10 ਤੇ 12।
ਜਿਸੇ 10 ਤੇ 12 ਫੁੱਟ ਦੀ ਫਾਂਟ ਹੈ।
ਖੁਸ਼ੀ ਹੋਇਆ।
ਬਾਈ ਕਿਹੜੀ ਕੰਟਰੀ ਤੇ ਆਏ?
ਹਾਂ ਹਾਂ
ਬੰਗਲਾਦੇਸ਼ ਤੇ ਆਏ? ਲੈ ਤਾਂ ਪੂਰੀ ਯਾਰ, ਮੈਂ ਪਤਾ ਨਹੀਂ ਕਿਹੜਾ ਬੰਦਾ ਏ।
ਠੀਕ ਆ।
ਇਹ ਪੂਰੀ ਇੰਨੀਆਂ ਸਪਰੇਆਂ ਕਾਤੇ ਮੰਗਦੀ ਮੱਕੀ?
ਮੂੰਹ ਵੀ ਕੌੜਾ ਕਰਤਾ
ਆ ਜਿਹੜੀ ਸੁੰਡੀ ਦਾ ਕਮਾਲ ਇਹਦੇ ਕਰਕੇ ਲੈਣੀ ਪਈ।
ਇਹਦੇ ਕਰਕੇ। 900 ਦੀ ਆਈ ਆ ਕਿੱਲੇ ਦੀ।
ਅੱਛਾ, ਇਹਦੇ ਕਰਕੇ ਕਰਨੀ ਪਈ ਇਹ, ਜੇ ਨਾ ਕਰੀ ਖਤਮ ਹੈ ਮਿਹਨਤ।
ਹਾਂ ਖਤਮ ਆ। ਵਿੱਚ ਵਿੱਚ ਬਹੁਤ ਲੱਗ ਗਈ ਆ, ਤਾਂ ਬਾਹਰ ਆ ਮਾੜੀ ਜੀ, ਵਿੱਚ ਤਾਂ ਖਾਸੀ ਹੈ।
ਹਾਂ ਨਹੀਂ, ਇਹ ਫਿਰ ਕਿੰਨੇ ਕਿੰਨੇ ਦਿਨ ਅਸਰ ਰਹਿੰਦਾ?
ਇਹਦਾ 20 ਦਿਨ ਦਾ ਅਸਰ ਆ ਕਹਿੰਦਾ।
ਅੱਛਾ 20 ਦਿਨ।
ਇੱਕ ਉਹਨੇ ਘੱਟ ਦਿੱਤੀ ਦੀ, ਕਹਿੰਦਾ 10 ਦਿਨ ਦਾ ਅਸਰ ਹੈ। ਮਹਾ ਨਹੀਂ ਤੂੰ ਵਧੀਆ ਦੇ ਦੇ ਮਹਾ ਉੱਥੇ ਦੇ ਚਮਕੌਰ ਤੇ ਪਰਸੋਂ ਉਦਣ ਜਦੋਂ ਤੈਨੂੰ ਫੋਨ ਕਰਿਆ
ਨਾ ਨਾ ਤੂੰ ਮਹਿੰਗੀ ਦੇ ਦੇ। ਕਿੱਥੇ ਲਿਆ ਤਾ? ਅੱਜ ਗਿਆ ਤਾ? ਅੱਛਾ ਪਹਿਲਾਂ ਹੀ ਲੈ ਗਿਆ। ਅੱਛਾ ਜਿੱਦਾਂ ਰੇਸ ਲਵਾਈ ਟਰੈਕਟਰ ਦੀ।
ਭੈਣ ਚੋ ਮੂੰਹ ਵੀ ਕੌੜਾ ਕਰਤਾ।
ਮੈਨੂੰ ਉਰੇ ਲੱਗਿਆ ਏ, ਮੈਂ ਇੱਧਰ ਖੜਾ ਤਾ। ਤੇਜ਼ ਆ ਭਾਈ ਇਸ ਬਰੇ ਬਹੁਤ ਤੇਜ਼ ਲਿਆ ਪੂਰੀ। ਸੋਂਡੀ ਦਾ ਮਨ ਲਾਦੀ ਸਿੱਧੀ ਧਰਮਰਾਜ ਕੋ ਜਾਊਂਗੀ।
ਹੁਣ ਵੀ ਤਾਂ ਹੀ ਤਾਂ ਭੇਜਣੀ ਆ। ਆ ਦੇਖਾ ਕਿੰਨੀ ਖਾਧੀ ਵੀ ਆ।
ਪੂਰੀ ਆਦਾ ਡਰਾਉਣ ਵਾਲਾ ਹੀ ਕੰਮ ਹੋਇਆ ਪਿਆ ਬਾਈ, ਡਰਾਉਣ ਵਾਲਾ ਕੰਮ ਹੋਇਆ ਪਿਆ।
ਹੈਂ ਹਾਂ ਆਹ ਕਿੰਨੀ ਖਾਧੀ ਵੀ।
ਉਹ ਬਾਈ ਫੁਆਰਾ ਤੇਰਾ ਬਾਹਰ ਤੱਕ ਆਉਂਦਾ,
ਬੜੀ ਆ ਨਿਊ ਚਲੋ ਬੜੀ ਆ।
ਸਪੈਸ਼ਲ ਲਿਆਂਦੀ ਵੀ ਇਹ।
ਉਹ ਮੱਕੀ ਬਹੁਤ ਬੜੀ ਬੜੀ ਆ।
ਆਹ ਖਾਦੀ ਵੀ ਮੱਕੀ ਬਾਈ, ਦੇਖੋ ਸੁੰਡੀ ਨੇ ਕਰਿਆ ਵਾ ਕੰਮ। ਇਹ ਸੁੰਡੀ ਦਾ ਮੈਂ ਕਹਿੰਦਾ ਗਿਣਵੇਂ ਦਿਨ ਚ ਲੰਬੀ ਬਾਰਣੀ ਦੀ ਇਹ।
ਵੀ ਮੂੰਹ ਬਹੁਤ ਬਈ।
ਆਹ ਕੱਦੂ ਕਰਿਆ ਬਾਈ ਨੇ। ਕਿਹੜੀ ਹੈ ਬਾਈ? ਆਹ ਬੱਲੇ ਐ ਵੱਢਣਾ ਨੇ।
ਹਾਂ ਕਿਰਪਾਨ ਦੇ ਲੈ ਗੱਡੀ ਚੱਕੀ ਖੜਾ।
ਆਹ ਕੁਰਬਾਨ ਦੇ ਲੈ ਗੱਡੀ ਜਦ ਕੀ ਹਨਾ, ਇਹਦੇ ਕੇ ਪੜਾਂਗਾ ਕਰਨਾ ਕਹਿੰਦੇ ਵੱਢਣਾ ਇਹਨੂੰ, ਹਟਦਾ ਨਹੀਂ ਹੈਗਾ।
ਹਾਂ
ਲਓ ਜੀ ਬਾਈ ਪਿੰਡ ਵਾਲੀ ਮੋਟਰ ਤੇ ਪਹੁੰਚ ਗਏ। ਬਾਈ 2 ਕਿੱਲੇ ਕਮਾਲ ਹੈ ਬਈ, 2 ਕਿੱਲੇ ਦਾ। ਉਦਾਂ ਜਿਕਣਾ ਮੋਟੀ ਪਨੀਰੀ ਜ਼ਿਆਦਾ ਲੱਗਦੀ, ਇੰਨੀ ਲੱਗਦੀ ਤਾਂ ਨਹੀਂ। ਬਸ ਠੀਕ ਹੈ ਫੇਰ ਤਾਂ ਠੀਕ ਹੈ। ਜ਼ਿਆਦਾ ਬਰੀਕ ਵੀ ਮਾਰ ਲੈਂਦੀ ਹੈ। ਬੰਦੇ ਵੀ ਪੁੱਛਦੇ ਵੀ ਇਹ ਚ ਕਿਆ ਪਾਇਆ, ਜ਼ਿਆਦਾ ਛੇਤੀ ਵੱਧ ਗਈ। ਹਾਂ ਰੋਟੀ ਜੇ ਜੀਰੀ ਲਾਉਣੀ ਤਾਂ ਦੇਖ ਲੈ।
ਹੋਰ ਬਾਈ ਵਧੀਆ।
ਤੂੰ ਕਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਤੈਨੂੰ ਕੰਮ ਦਵਾਉਂਦਾ ਕਿੱਲੇ 'ਚ।
ਨਹੀਂ ਬਾਈ, ਮੈਂ ਕਦੇ ਕਰਿਆ ਨਹੀਂ ਕੰਮ ਅਜੇ।
ਹਾਂ ਲੈ ਦੱਬਦਾ ਹੈ। ਆ ਦੇਖ ਲਓ ਬਾਈ, ਪਰਲੀ ਕਿਆਰੀ ਆਪਣੇ ਲੱਗੀ ਦੀ ਪੂਰੀ।
ਉਹਦਾ ਕਿੱਥੇ ਕਿੰਨਾ ਲੱਗਿਆ ਵਾ ਤੁਹਾਡੇ ਕੋਲ?
ਆਹ ਥੋੜੀ ਜਿਹੀ ਬਰੀਕ ਹੈ, ਇਹ ਪੂਰੀ ਲਾ ਰਹੇ। ਹਾਂ ਚੱਲ ਆਇਆ
ਉਹ ਛੋਟੂ ਕਿੱਥੇ ਪਾ ਲੱਗਿਆ?
ਆ। ਓ ਛੋਟੂ, ਇਹ ਪੁੱਛਦਾ ਕਿ ਨਾ ਗਿੰਦੇ ਕੋਲ ਲੱਗਿਆ ਪਿਆ ਤਾਂ
ਛੋਟੂ ਉੱਥੇ ਹਟ ਗਿਆ,
ਗਿੰਦੇ ਦੁਕਾਨ 'ਚ ਰਹਿੰਦੇ ਆ ਉੱਥੇ।
ਉਹ ਪਰ ਰਹਿੰਦਾ ਤੇ
ਆ ਰਾਜੂ ਬਾਈ ਵਾਲਾ ਬਾਈ। ਲਓ ਜੀ ਬਾਈ, ਮੋਟਰ ਪਰ ਆਏ। ਰੋਟੀ ਕਿਆ ਹੋ ਗਿਆ, ਹਵਾ ਆ ਗਈ।
ਇਹਦੇ ਇਹ ਜਾਂ ਬਾਈ ਚਾਹੀਦਾ ਬਸ
ਆ ਜਾ। ਮੌਸਮ ਬਾਈ ਦੇਖੋ, ਜਾਮਣਾ ਪੱਕਣ ਲੱਗ ਗਈਆਂ ਉੱਪਰ ਤੇ, ਕਾਲੀਆਂ ਕਾਲੀਆਂ ਕਰਦੀਆਂ। ਰੋਟੀ ਕਹਿੰਦਾ ਇਹੋ ਜਿਹਾ ਮੌਸਮ ਚਾਹੀਦਾ,
ਇਹ ਜਿਹਾ ਮੌਸਮ ਠੀਕ ਆ ਬਾਈ, ਨਜ਼ਾਰੇ ਆ।
ਨਾਲ ਹੋਵੇ ਠੰਡਾ ਕੋਕ,
ਹਾਂ, ਗੈਲ ਹੋਵੇ ਠੰਡਾ ਕੋਕ, ਗੈਲ ਹੋਵੇ ਸਮੋਸੇ ਚਾਰ,
ਨਾਲ ਨਾਲ ਸਮੋਸੇ ਚਾਰ ਹੈ, ਫੇਰ ਨਜ਼ਾਰਾ। ਰੋਟੀ ਕਹਿੰਦਾ ਥੋੜੀ ਤਾਂ ਹਨੇਰਾ ਜਿਹਾ ਹੋ ਗਿਆ ਨਾ।
ਇਹ ਨਜ਼ਾਰਾ ਬਾਈ। ਹਾਂ, ਹਨੇਰਾ ਜਿਹਾ ਹੋ ਗਿਆ।
ਹਲੇ ਬਾਈ ਆ ਖੱਤੀ ਦਾ ਕੱਦੂ ਹੋਣਾ ਤੇ ਬਾਹਰ ਮੈਂ ਰੂਟਾਵੀਟਰ ਤੋਂ ਆਉਣਾ, ਭੈਣ ਦੇ ਕਰਕੇ ਆਉਣਾ, ਇੱਕਣਾ ਹੀ ਪਿਆ ਇਹ ਤਾਂ। ਦੇਖ ਕੇ ਇਧਰ ਨੂੰ ਕਿਆ ਕਹਿੰਦੇ ਆਪਣੇ, ਆਹ ਹੈ ਰੂਟਾਵੀਟਰ ਆਪਣਾ। ਹਾਂ ਤੇ ਇਹਦਾ ਨਵਾਂ ਕੋਲ ਜਾ ਕੇ ਪੁਰਾਣਾ ਹੈ? ਹੈਂ ਹਾਂ, ਇਹਦੇ ਅਗਲੇ ਕੱਦੂ ਕਰਿਆ ਆ। ਹਵਾ ਚੱਲੀ ਵੀ ਬਾਈ ਨੇਰੀ, ਨੇਰੀ ਚ ਟਾਹਣੇ ਟੁੱਟਦੇ ਆ, ਵਜਨ ਜ਼ਿਆਦਾ ਉੱਪਰ, ਤੁਹਾਨੂੰ ਪਤਾ ਜਾਮਣਾ ਦਾ। ਆ ਨਵਾਂ ਹੈ
ਨਵਾਂ ਵੀ ਯਾਰ
ਆ ਬਾਈ ਆਪਣੇ ਧਾਨ ਇੱਧਰ ਨੂੰ ਮਹਿਕ ਵਾਲਾ ਉੱਤੇ ਗਾਂ ਦੋ ਕਿਆਰੇ ਆਪਣੇ। ਬਾਕੀ ਜੂੰ ਜੂੰ ਬਾਈ ਪਹਿਲਾਂ ਜਿਹੜੇ ਲੱਗੀਆਂ ਪਿਆ ਉੱਕਣਾ ਰੰਗ ਦਾ ਫਰਕ ਆ, ਥੋੜੀ ਜਿਹੀ ਪਹਿਲਾਂ ਲੱਗੀ ਵੀ ਹੈ। ਇੱਧਰ ਵਾਲਾ ਪਲਾਟ ਪਹਿਲਾਂ ਲੱਗਿਆ ਪਿਆ, ਥੋੜਾ ਜਿਹਾ ਸਿੱਧਾ ਦਿਖਦਾ, ਇੱਧਰ ਵਾਲਾ ਬਾਰਵਾਂ ਲੱਗਿਆ ਪਿਆ। ਹੋ ਜਾਣੇ ਬਸ ਮਹੀਨੇ ਦੇ ਵਿੱਚ ਵਿੱਚ ਸਾਰੇ ਬਰਾਬਰ।
ਵਧੀਆ ਬਣ ਗਿਆ।
ਹੁਣ ਜਿਹੜੇ ਸਾਡੇ ਵਾਲੇ ਬਾਈ, ਇਹਨਾਂ 'ਚ ਸਾਰਿਆਂ 'ਚ ਹਲੇ ਡਾਇਆ ਪਾਉਣ ਤੇ ਰਹਿੰਦਾ ਏ। ਜਿਹੜੇ ਦੂਈ ਸਾਈਡ ਵਾਲੇ ਆ, ਉਹਨਾਂ 'ਚ ਯੂਰੀਆ ਵੀ ਪੈ ਗਿਆ ਇੱਕ ਇੱਕ, ਦੋ ਦੋ ਯੂਰੀਆ, ਡਾਇਆ ਵੀ ਪੈ ਗਿਆ ਤੇ ਦੋ ਦੋ ਯੂਰੀਏ ਪੈ ਗਏ, ਇੱਕ ਛਿੱਟਾ ਲਾ ਕੇ ਦੂਆ ਪੈ ਗਿਆ।
ਹਾਂ ਬਹੁਤ ਜੇ ਮਿਹਨਤ ਹੋਊਗੀ ਤਾਂ ਹੀ ਸਭ ਉਹ ਹੋਣਾ, ਤਾਂ ਹੀ ਵੀ ਝਾੜ ਚੰਗਾ ਆਉਂਦਾ ਬਾਈ।
ਹਾਂ ਪਾ ਦੇਣਾ ਘਾਣਾ ਇਹੋ ਜਿਹਾ ਪਾਉਣਾ ਰੋਡੀ ਦੇ ਕਹਾਣੇ, ਘਾਣਾ ਇਹੋ ਜਿਹਾ ਸਿੱਟਣਾ ਰੋਡੀ, ਧਾਨਾਂ ਨੇ ਐ ਕਹਿਣਾ ਵੀ ਕਿਆ ਭਾ ਦੀ ਆ, ਹਿਲਾ ਕੇ ਸਿੱਟ ਦੇਣੇ ਜੜ ਤੇ ਹੈ।
ਹਾਂ ਬਾਈ, ਹਾਂ ਸਹੀ ਪੱਕੀ ਗੱਲ ਆ।
ਮੋਟਾ ਜਿਹਾ ਘਾਣਾ ਪਾਉਣਾ ਇੱਕ ਤਕੜਾ ਜਿਹਾ। ਹੁਣ ਮਾਲ ਇਕੱਠਾ ਕਰਦੇ ਫਿਰਦੇ ਹੈ।
ਬਾ ਖੁਰਾਕ ਮਿਲੂਗੀ ਤਾਂ ਹੀ ਤਾਂ। ਹਾਂ ਪਏ ਆ ਘਰਾਂ ਚੱਲ ਵੀ ਲੈ ਜਾ, ਭਾਵੇਂ ਚੋਰੀ ਲੈ ਜਾ।
ਹੈਗੇ ਪਏ ਕਰ ਕਿੰਨਾ ਕਮਾਲ ਵੇ। ਕੱਲ ਵੀ ਲਿਆਏ ਬਾਈ, ਕੱਲ ਅਸੀਂ ਗਏ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਬਾਈ, ਚਮਕੌਰ ਸਾਹਿਬ ਤੇ ਗੱਡੀ ਦੇ ਵਿੱਚ ਲਿਆਏ ਆ ਤਿੰਨ ਪੁੜੇ ਉਹ ਲਿਆਏ।
ਹਾਂ
ਰੋੜੀ ਕਿੰਨਾ ਕਮਾਲ ਪਿਆ,
ਹੈਂ, ਮਾਲ ਤਾਂ ਬਹੁਤ ਪਿਆ ਬਾਈ।
ਥੈਲੀਆਂ ਹੀ ਥੈਲੀਆਂ, ਆਏ ਨਹੀਂ ਪਤਾ ਕਿਹੜੀ ਕਿੱਥੇ ਸੱਟਣੀ ਹੈ, ਪੂਰਾ ਕੰਮ ਲੈਣਾ ਉਹਨਾਂ ਤੇ।
ਹਾਂ
ਬਾਕੀ ਬਾਈ ਮੌਸਮ ਠੰਡਾ ਏ, ਐਨ ਵਧੀਆ ਆ। ਨੇਤਰ ਬਾਈ ਨਾਲ ਵੀ ਪਨੀਰੀ ਵਾਲੀ ਰਹਿ ਗਿਆ ਬਾਈ, ਉਹ ਪਰੇ ਵੀ ਸਾਡੇ ਵਾਲਾ ਵੀ, ਸਾਰੇ ਪਨੀਰ ਵਾਲੇ ਖੇਤ ਰਹਿੰਦੇ ਤੇ malkit bai ਵਾਲਾ ਵੀ। ਪਨੀਰੀਆਂ ਨਿਬੜੇ ਤੇ ਬਾਹਰ ਮੈਂ ਇਹਨਾਂ ਦਾ ਨੰਬਰ ਆਉਣਾ ਏ।
ਤੇ ਰੋਡੀ ਨੂੰ ਇੱਧਰ ਬਾਈ ਕਹਿੰਦੇ ਆਪਣੇ ਡੀਲਰ ਦਾ ਫੋਨ ਆ ਗਿਆ। ਤਾਂ ਰੋਡੀ ਇੱਕ ਦੇਖ ਲੈ, ਜੇ ਮੀਂਹ ਆਵੇ ਦੇਖ ਲੈ, ਹੁਣ ਮੋਟਰਾਂ ਸਾਰੀਆਂ ਬੰਦ ਖੜੀਆਂ ਜਿੰਨੀਆਂ ਵੀ, ਲਾਈਟ ਵੀ ਪੂਰੀ ਹੈ, ਫਾਲਤੂ ਕੋਈ ਪਾਣੀ ਵੀ ਨਹੀਂ ਲਾਉਂਦਾ ਹੈਗਾ।
ਬਗਾਰਾ ਕਰੀਏ, ਬਗਾਰਾ ਬਹੁਤ। ਹਾਂ, ਲਾਈਟ ਵੀ ਪੂਰੀ ਹੈ। ਲਾਉਂਦਾ ਨਹੀਂ ਹੁਣ।
ਨਾ ਹੁਣ ਵੀ ਜੀ ਨਹੀਂ ਕਰਦਾ, ਠੰਡਾ ਹੋ ਗਿਆ।
ਠੰਡਾ ਹੋ ਗਿਆ ਤਾਂ ਆਈ ਨੂੰ ਕਿਤੇ ਜੀ ਕਰਦਾ ਹੈਗਾ, ਠੰਡਾ ਹੋ ਗਿਆ।
ਲਓ ਜੀ, ਬਾਕੀ ਹਫਤਾ ਐ ਰਹਿਣਾ ਹੈ ਠੰਡਾ ਠਾਰ।
ਹੁਣ ਕਹਿੰਦੇ ਹਫ਼ਤਾ ਆਇਓ ਰਹਿਣਾ ਹੈ। ਜਿਹੜਾ ਹਿਸਾਬ ਦਾ ਦੇਖਦਾ ਤੂੰ ਬੱਦਲ ਹੁਣ ਆ ਗਿਆ, ਐਂ ਲੱਗਦਾ ਮੀਂਹ ਆਊਗਾ।
ਹੁਣ ਤਾਂ ਏਸੀ ਵਾਲੀ ਹਵਾ ਬਾਈ, ਮੋਟਰ ਪਾਇਆ ਐਨ ਠੰਡੀ ਹਵਾ ਚੱਲਦੀ ਹੈ, ਠੰਡੀ ਠਾਰ।
ਉਹ ਤਾਂ ਪੱਖੇ ਵੀ ਸੱਤ ਵਾਲੇ ਐਨ ਏਸੀ ਵਾਲੀ ਹਵਾ ਮਾਰਦੇ।
ਮਾਰਦੇ ਫਰਕ ਪਿਆ ਪਿਆ।
ਫਰਕ ਪੈ ਗਿਆ, ਸੈੱਲ ਪਵਾ ਲਿਆ ਸੀ ਹੁਣ ਕਾਫੀ।
ਸੈੱਲ ਪਵਾ ਲਿਆ, ਕਿੰਨੀ ਕੁ ਤੇਜ਼ ਹੋ ਗਿਆ?
ਹਵਾ ਬਹੁਤ ਮਾਰਦਾ ਹੁਣ।
ਗੇੜੇ ਵੱਧ ਗਏ।
ਗੇੜੇ ਵੱਧ ਗਏ ਉਹਦੇ ਯਾਰ।
ਕੂਲਰ ਦਾ ਕਿਆ ਬਣਿਆ?
ਕੂਲਰ ਵੀ ਠੀਕ ਕਰਾ ਲਿਆ ਉਹਦਾ, ਉਹ ਮੋਟਰ ਖੋਲ ਕੇ ਲੈ ਗਿਆ, ਉਹ ਕਹਿੰਦਾ ਠੀਕ ਕਰਕੇ ਦੇ।
ਹਾਂ, ਬੈਰਿੰਗ ਖਰਾਬ ਹੋਤਾ ਉਹਦਾ ਬਾਈ।
ਹਾਂ,
ਰੋਡੀ ਨੇ ਬੈਰਿੰਗਾਂ ਨੂੰ ਸਰੋਂ ਦਾ ਤੇਲ ਦਿੱਤਾ ਤਾਂ ਉਹਨੂੰ ਦੇਈਦਾ ਮਸ਼ੀਨ ਵਾਲਾ ਤੇਲ। ਹਾਂ,
ਮੈਂ ਤਾਂ ਰੈੜਾ ਹੋ ਜਾਊਗਾ।
ਇਹਨੇ ਤੇਲ ਹੋਰੇ ਦੇ ਤਾਂ ਉਹ ਫੇਰ ਕੈੜਾ ਹੋ ਗਿਆ।
ਉਹ ਹਾਂ ਖੜੇ ਗਿਆ,
ਚੱਲ ਕੋਈ ਨਹੀਂ, ਉਹ ਵੀ ਹੋ ਜੂ ਸੈੱਟ, ਹੋ ਜਾਣਾ ਸੈੱਟ ਉਹਦਾ, ਹੁਣ ਬੈਰਿੰਗ ਪੈਣਾ ਹੈ।
ਖਰਾਬ ਹੀ ਹੋ ਗਿਆ। ਚੱਲ ਠੀਕ ਹੈ ਜੀ।
ਬਾਕੀ ਬਾਈ ਪੱਖੀਆਂ ਜਾਮਣਾ ਦੇਖੋ ਉੱਪਰ ਤੇ।
ਕਈ ਗੱਲ ਪਤਾ ਨਹੀਂ ਹੁੰਦਾ ਬੰਦੇ ਨੂੰ।
ਹੁਣ ਲੱਗ ਗਿਆ ਪਤਾ, ਗਾਨ ਮਸ਼ੀਨ ਵਾਲਾ ਤੇਲ ਦੇਣਾ ਹੈ।
ਹਾਂ, ਉਹ ਤਾਂ ਉਹ ਵੀ ਆਪਣੀ ਜੀਰੀ ਦੇਖਣ ਗਿਆ ਉਹ ਮੁੰਡਾ ਇੱਕ।
ਚੱਲ ਉਹ ਮੋਟਰ 'ਤੇ ਬਹਿ ਕੇ 10 ਮਿੰਟ ਲੈਂਦੇ ਨਜ਼ਾਰਾ, ਫੇਰ ਚੱਲਦੇ ਘੁੰਮਣ ਕਿਤੇ।
ਹਾਂ।
ਬਾਕੀ ਦਾ ਪ੍ਰੋਸੈਸ ਬਾਅਦ ਮੈਂ ਦੇਖਦੇ।
ਹਾਂ।